ਦੋਸਤੋ, ਇਹ ਆਪਣਾ ਛੋਟਾ ਜਿਹਾ ਭਿੰਡੀਆਂ ਦਾ ਖੇਤ ਤੇ ਦੇਖੋ ਕਿਵੇਂ ਲੱਗੀ ਵੀ ਹੈ, ਬਹੁਤ ਵਧੀਆ, ਵਾਹ ਕਮਾਲ। ਤੇ ਅਜੇ ਤਾਂ ਪਹਿਲਾਂ ਇਹ ਤੋੜ ਲਈ ਆਪਾਂ, ਤੇ ਹੁਣੀ ਅੱਧਾ ਘੰਟਾ ਪਹਿਲਾਂ ਤੋੜ ਕੇ ਹਟੇ ਹਾਂ ਤੇ ਬਹੁਤ ਜ਼ਿਆਦਾ ਫੇਰ ਵੀ ਲੱਗੀ ਵੀ ਹੈ ਤੇ ਹੋਰ ਦੁਬਾਰੇ ਤੋੜਨੀ ਹੈ। ਤੇ ਛੋਟਾ ਜਿਹਾ ਬਗੀਚਾ ਹੈ, ਇੱਧਰ ਗੁਆਰਾ ਤੇ ਵਿੱਚ ਖੱਖੜੀਆਂ ਦੀਆਂ ਬੱਲਾਂ ਤੇ ਇੱਧਰ ਸਾਰੇ ਇਹ ਆ ਗਈ ਆਪਣੀ ਭਿੰਡੀ, ਬਹੁਤ ਵਧੀਆ ਲੱਗੀ ਹੈ, ਦੇਖ ਸਕਦੇ ਹੋ। ਆਹ ਦੇਖੋ, ਬਹੁਤ ਵਧੀਆ ਰਿਜ਼ਲਟ। ਛੋਟੇ ਬਗੀਚੇ ਚੋਂ ਪੈਦਾਵਾਰ ਵੱਧ ਤੇ ਝਾੜ ਵੱਧ, ਕਮਾਈ ਵੱਧ, ਇਹ ਕਰ ਸਕਦੇ ਹਾਂ ਆਪਾਂ। ਤਰੀਕਾ ਹੋਣਾ ਚਾਹੀਦਾ ਵਧੀਆ, ਤਜਰਬਾ ਜ਼ਰੂਰੀ ਹੈ ਹਰ ਇੱਕ ਕੰਮ ਦਾ। ਤੇ ਜਿਹੜੀਆਂ ਵੀ ਆਪਾਂ ਦੇਖੋਗੇ ਬੱਲਾਂ, ਵਾਹ ਕਮਾਲ ਹੈ। ਔਰ ਨਾਲੇ ਬਾਗ ਦੇ ਵਿੱਚ ਹੈ, ਬਾਗ ਦਾ ਬਾਗ ਤੇ ਇਹ ਸਬਜ਼ੀ, ਇਹ ਸਬਜ਼ੀ। ਕਿਵੇਂ ਲੱਗਿਆ ਤੁਹਾਨੂੰ ਆਪਣਾ ਤਜਰਬਾ ਤੇ ਆਪਣੀ ਮਿਹਨਤ ਰੰਗ ਲਿਆਈ ਤੇ ਹੋ ਗਈ ਵਧੀਆ ਕਮਾਈ। ਤੇ ਦੇਖ ਸਕਦੇ ਹੋ ਦੂਰ ਤੱਕ। ਇਹ ਇਸ ਸਾਈਡ ਤੇ ਬੀਜਿਆ ਕਮਾਦ। ਬਹੁਤ ਸੋਹਣੀ ਭਿੰਡੀ ਹੈ, ਭਰੇ ਪਏ ਨੇ ਬੂਟੇ।